ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਨਾਰੇ ਤੇ ਖੜੇ ਆ ਜਿੱਥੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਅੱਗੇ ਅੱਗੇ ਗਏ ਸੀਗੇ ਕੁੰਮਾ ਮਸ਼ਕੀ ਦੀ ਛੰਨ ਵਿੱਚ।
ਕੁੰਮਾ ਮਾਛਕੀ ਛੰਨ।
ਸੋ ਇਹਦੇ ਬਾਰੇ ਥੋੜਾ ਚਾਨਣਾ ਪਾ ਦਿਓ ਜੀ।
ਬਾਬਾ ਜੀ, ਇਹ ਨਾ ਜਿਹੜਾ ਇੱਥੋਂ ਚੜ੍ਹਦੇ ਪਾਸੇ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਹੈ।
ਹਾਂਜੀ ਹਾਂਜੀ।
ਕੋਈ ਆਪਾਂ ਮਿਣ ਕੇ ਤਾਂ ਕਹਿ ਨਹੀਂ ਸਕਦੇ, ਢਾਈ ਕਿਲੋਮੀਟਰ ਹੋ ਸਕਦਾ, ਢਾਈ ਤਿੰਨ ਕਿਲੋਮੀਟਰ।
ਢਾਈ ਕਿਲੋਮੀਟਰ। ਹਾਂਜੀ।
ਉਹ ਚੜ੍ਹਦੇ ਪਾਸੇ ਹੈ।
ਠੀਕ ਹੈ ਜੀ।
ਇਹ ਜਿਹੜਾ ਦਰਿਆ ਔਰ ਸਰਸਾ ਦਾ ਵਹਾਅ ਹੈ, ਇਹ ਦੋਨੇ ਉਸ ਟਾਈਮ ਦੇ ਟਾਈਮ ਵਿੱਚ ਹੋ ਸਕਦਾ ਸਾਡੇ ਸਿਆਣੇ ਵੀ ਰਹੇ ਆ ਵੀ ਇਹ ਗੁਰਦੁਆਰਾ ਸਾਹਿਬ ਤੇ ਪਰਲੀ ਸਾਹਿਬ ਚੱਲਦਾ ਦਾ ਪਰਲੀ ਸਾਈਡ।
ਹਾਂਜੀ। ਹਾਂ ਹਾਂ ਹਾਂ। ਪਰਲੇ ਪਾਸੇ, ਠੀਕ ਹੈ ਜੀ। ਮਤ ਹਾਂ।
ਜਿਹੜਾ ਸਰਸਾ ਹੈ, ਕਦੇ ਦਸ ਕਿੱਲੇ ਇੱਧਰ ਹੋ ਜਾਂਦਾ, ਦਸ ਇੱਧਰ ਹੋ ਜਾਂਦਾ, ਜਾਣੇ ਅੱਜ ਤੋਂ ਕਿੰਨਾ ਸਾਲ ਹੋ ਗਏ ਪੁਰਾਣੇ, ਉਹਦੇ ਵਿੱਚ ਜਿਹੜਾ ਸਰਸੇ ਦਾ ਵਹਾਅ ਸੀ ਉਹ ਕਿਤੇ ਦੂਰ ਵੀ ਹੋ ਸਕਦਾ ਹੈ,
ਬਦਲਦਾ ਰਹਿੰਦਾ। ਹਾਂਜੀ ਹਾਂਜੀ। ਦੂਰ ਵੀ ਹੋ ਸਕਦਾ ਜੀ। ਠੀਕ ਹੈ ਜੀ।
ਠੀਕ ਹੈ। ਉਹ ਤੋਂ ਪਹਿਲਾਂ ਸਿਆਣਿਆਂ ਦੇ ਹੁੰਦਿਆਂ ਹੋਇਆਂ ਇਹ ਜਿਹੜਾ ਪੈਂਡਾ ਇੱਥੇ ਜਾਣੀ ਕਿ ਗੁਰੂ ਸਾਹਿਬ ਦੇ ਟਾਈਮ ਦਾ ਬਹੁਤ ਪੁਰਾਣੇ ਰਸਤੇ ਦੇ, ਅਸੀਂ ਵੀ ਉਹਨਾਂ ਟਾਈਮਾਂ ਦੇ ਇੱਥੇ ਰਹਿੰਦੇ, ਸਾਡੇ ਸਿਆਣੇ ਵੀ ਉਰੇ ਰਹੇ ਆ।
ਹਾਂਜੀ। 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 ਠੀਕ ਹੈ ਜੀ। ਤੇ ਮੈਂ ਇੱਕ ਹੋਰ ਸਵਾਲ ਪੁੱਛਣਾ ਤੁਹਾਨੂੰ ਵੀ ਜਿੱਦਾਂ ਅ, ਇਹ ਵਿੱਚੋਂ ਦੀ ਨਦੀ ਲੰਘਦੀ ਹੈ, ਜਿਹੜੀ ਇਹ ਕਿਸ਼ਤੀ ਹੈ, ਇਹ ਅੱਜ ਵੀ ਸਾਧਨ ਹੈ ਆਵਾਜਾਈ ਦਾ ਇੱਧਰ ਉੱਧਰ?
ਹਾਂਜੀ। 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 ਹਾਂਜੀ, ਅੱਜ ਵੀ ਪੈਂਦਾ ਏ, ਸੰਗਤ ਅੱਜ ਵੀ ਲੰਘਦੀ ਆ।
ਹੂੰ ਹੂੰ।
ਪਹਿਲਾਂ ਇੱਥੇ ਠੇਕੇ ਹੁੰਦੇ ਤੇ ਠੇਕੇਦਾਰਾਂ ਦੇ।
ਠੀਕ ਹੈ ਜੀ। ਹਾਂਜੀ।
ਜਦੋਂ ਇਹ ਪੱਤਣ ਇਤਿਹਾਸ ਦੇ ਵਿੱਚ ਆਇਆ, ਉਸ ਟਾਈਮ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਬੇੜੀ ਲੱਗੀ ਹੋਆ, ਬੰਦਾ ਰੱਖਿਆ ਹੋਇਆ ਗੁਰੂ ਘਰ ਵੱਲੋਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜੀ ਸੰਗਤ ਹੈ ਉਹ ਆਰ ਪਾਰ ਟੱਪਦੀ ਆ, ਸੇਵਾਦਾਰ ਟਪਾਉਂਦੇ ਆ।
ਹੂੰ। ਮਤਲਬ ਤੁਸੀਂ ਕੁਛ ਇੱਕ ਬੇਨਤੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ ਵੀ ਇੱਥੇ ਕੋਈ ਪੁਲ ਬਣ ਜਾਵੇ ਜੀ?
ਹਾਂਜੀ, ਅਸੀਂ ਤਾਂ ਸੰਗਤ ਦੇ ਧਰਮ ਸੰਗਤ ਪਾਸੋਂ ਹੀ ਦੇਖ ਕੇ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਇੱਥੇ ਪੁਲ ਬਣੇ, ਕਿਉਂਕਿ ਜੋ ਜਿਹੜਾ ਇਹ ਰਸਤਾ ਹੁਣ ਆਪਣਾ ਨਹੀਂ ਰਹਿ ਗਿਆ, ਆਮ ਸੰਗਤ ਲਈ ਆ, ਸੰਗਤ ਦਾ।
ਹਾਂਜੀ। ਠੀਕ, ਇਹ ਸੰਗਤ ਦਾ ਹੋ ਗਿਆ। ਇੱਧਰ ਕਿਹੜੇ ਪਿੰਡ ਪੈਂਦੇ ਜੀ ਪਰਲੇ ਪਾਸੇ?
ਇੱਧਰ ਪੈਂਦਾ ਜੀ ਪਿੰਡ ਨੂੰ ਆਪਣਾ ਨੂਰਪੁਰ ਬੇਦੀ, ਰੋਪੜ ਤੋਂ ਲੈ ਕੇ ਨੂਰਪੁਰ ਬੇਦੀ, ਗੜ੍ਹਸ਼ੰਕਰ ਉਨੇ ਤੱਕ।
ਹਾਂ। ਇਹ ਕਿੰਨਾ ਕੁ ਪਿੱਛੇ ਅ, ਡੂੰਘੀ ਹੈ ਜੀ ਇਹ ਨਦੀ ਪੂਰੀ?
ਬਹੁਤ ਜ਼ਿਆਦਾ ਡੂੰਘੀ ਹੈ ਜੀ।
ਅੱਛਾ, ਮਤਲਬ ਸੰਗਤ ਨੂੰ ਔਖਾ ਹੁੰਦਾ।
ਔਖ ਬਹੁਤ ਜ਼ਿਆਦਾ ਦੇਖਦੇ ਹੀ ਆ ਜੀ, ਔਖਾ ਸਭ ਨੂੰ ਹੀ ਹੈਗਾ। ਦੇਖੋ ਹੁਣ ਜੇ ਆਹ ਬੇੜੀ ਚੱਲਦੀ ਆ, ਬੇੜੀ ਦੇ ਚਲਾਉਣ ਨਾਲ ਸਾਡਾ ਕੋਈ ਉਹ ਨਹੀਂ ਹੈਗਾ, ਅਸੀਂ ਵੀ ਡਰ ਕੇ ਚਲਾਉਂਦੇ ਆ, ਡਰ ਕੇ ਚਲਾਉਂਦੇ।
ਹਾਂਜੀ। ਹਾਂਜੀ ਹਾਂਜੀ। ਤੁਸੀਂ ਵੀ ਡਰਦੇ ਹੋ? ਤੁਸੀਂ ਕਦੋਂ ਤੋਂ ਚਲਾ ਰਹੇ ਹੋ ਬੇੜੀ?
ਅਸੀਂ ਤਾਂ ਬਚਪਨ ਤੋਂ ਇੱਥੇ ਰਹਿੰਦੇ ਜੀ, ਗੁਰੂ ਘਰ ਦੇ ਸੇਵਾਦਾਰ ਹਾਂ।
ਤੁਸੀਂ ਸੇਵਾ ਕਰਦੇ ਹੋ ਜੀ?
ਹਾਂਜੀ।
ਪਿੰਡ ਕਿਹੜਾ ਤੁਹਾਡਾ? ਤੁਹਾਡਾ ਨਾਂ ਕੀ ਹੈ ਜੀ?
ਪਿੰਡ ਸਾਡਾ, ਮੇਰਾ ਨਾਮ ਹੈਗਾ ਜੀ ਭਜਨ ਸਿੰਘ।
ਅੱਛਾ ਜੀ।
ਪਿੰਡ ਸਾਡਾ ਕੁੰਮਾ ਮਾਸ਼ਕੀ ਹੈ ਸਾਡਾ ਇੱਥੇ।
ਸੋ ਭਜਨ ਭਜਨ ਸਿੰਘ ਜੀ ਇੱਥੇ ਬੇਨਤੀ ਕਰਨਾ ਚਾਹੁੰਦੇ ਆ ਵੀ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਪੁਲ ਬਣੇ, ਉਧਰਲੇ ਪਿੰਡਾਂ ਨੂੰ ਸਹੂਲਤ ਬਣੇ।
ਹਾਂਜੀ। ਹਾਂਜੀ, ਸਹੂਲਤ ਬਣੇ ਜੀ, ਸੰਗਤ। ਹਾਂਜੀ।
ਸੋ ਅੱਜ ਅਸੀਂ ਉਸ ਇਸ ਨਦੀ ਤੇ ਖੜੇ। ਸਤਿ ਸ੍ਰੀ ਅਕਾਲ। ਸੋ ਆਵਾਜ਼ ਤੁਹਾਡੀ ਪਹੁੰਚ ਜਾਣੀ ਜੀ ਅੱਗੇ ਅੱਗੇ ਸਰਕਾਰਾਂ ਦੇ ਕੰਮ ਹੈ। ਸੋ ਅਸੀਂ ਤਾਂ ਅੱਜ ਉਸ ਪਵਿੱਤਰ ਥਾਂ ਤੇ ਆਏ ਆ ਜਿੱਥੇ ਸਾਰੇ ਨਤਮਸਤਕ ਹੁੰਨੇ ਆ ਕੇ।
ਹਾਂਜੀ।
ਸੋ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।